ਅੱਜ ਅਠਾਈ ਅਗਸਤ ਹੈ, ਸਵੇਰੇ ਸੱਤ ਵਜੇ ਦੇ ਕਰੀਬ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਡੈਮਾਂ ਦੇ ਬਾਰੇ, ਦਰਿਆਵਾਂ ਦੇ ਬਾਰੇ ਜਾਣਕਾਰੀ ਦੇਵਾਂਗੇ। ਜੇਕਰ ਅਸੀਂ pong dam ਦੀ ਗੱਲ ਕਰ ਲਈਏ ਤਾਂ pong dam ਦਾ ਲੈਵਲ ਤੇਰ੍ਹਾਂ ਸੌ ਤ੍ਰਿਆਨਵੇਂ ਪੁਆਇੰਟ ਉਣੰਜਾ ਅੱਜ ਦਾ ਰਿਕਾਰਡ ਕੀਤਾ ਗਿਆ ਵਾ ਅਤੇ ਇੱਥੇ pong dam ਦੇ ਵਿੱਚ ਇੱਕ ਲੱਖ ਦਸ ਹਜ਼ਾਰ ਦੋ ਸੌ ਚੌਵੀ ਕਿਊਸਕ ਪਾਣੀ ਆ ਰਿਹਾ, ਚੁਰਾਨਵੇਂ ਹਜ਼ਾਰ ਅੱਠ ਸੌ ਪੰਤਾਲੀ ਕਿਊਸਕ ਪਾਣੀ ਛੱਡਿਆ ਜਾ ਰਿਹਾ। ਜੇ ਗੱਲ ਕਰੀਏ ਤਾਂ ਕੱਲ੍ਹ ਨਾਲੋਂ ਪਾਣੀ ਹੁਣ ਪਿੱਛੋਂ ਜੋ ਆ ਰਿਹਾ ਉਹ ਘਟਿਆ ਹੈ। ਕੱਲ੍ਹ ਸਵੇਰੇ ਇਹ ਪਾਣੀ ਸਵਾ ਦੋ ਲੱਖ ਦੇ ਕਰੀਬ pong dam ਵਿੱਚ ਆ ਰਿਹਾ ਸੀਗਾ, ਪਰ ਜੋ ਪਾਣੀ ਛੱਡਿਆ ਜਾ ਰਿਹਾ ਉਹ ਕੱਲ੍ਹ ਨਾਲੋਂ ਵਧੇਰੇ ਹੈ। ਕੱਲ੍ਹ ਲਗਭਗ ਅੱਸੀ ਹਜ਼ਾਰ ਕਿਊਸਕ ਸੀ, ਅੱਜ ਚੁਰਾਨਵੇਂ ਹਜ਼ਾਰ ਕਿਊਸਕ ਤੋਂ ਵੱਧ ਛੱਡਿਆ ਜਾ ਰਿਹਾ, ਕਿਉਂਕਿ pong dam ਆਪਣਾ ਲੈਵਲ ਹੁਣ ਬਹੁਤਾ ਉਹਨੂੰ ਮੇਨਟੇਨ ਰੱਖੇਗਾ, ਵਧਣ ਨਹੀਂ ਦੇਵੇਗਾ। ਅਤੇ ਕੱਲ੍ਹ ਦੀਆਂ ਵੀ ਖਬਰਾਂ ਸੀ ਕਿ ਅੱਜ ਦੁਪਹਿਰ ਵਜੇ ਇਹ ਪਾਣੀ ਵਧਾ ਕੇ ਇੱਕ ਲੱਖ ਦਸ ਹਜ਼ਾਰ ਕਿਊਸਕ ਕਰ ਦਿੱਤਾ ਜਾਵੇਗਾ। ਸੋ ਜੇਕਰ ਗੱਲ ਕਰੀਏ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ, ਢਿੱਲਵਾਂ ਬ੍ਰਿਜ 'ਤੇ ਪਾਣੀ ਬਹੁਤ ਜ਼ਿਆਦਾ ਵਾ, ਦੋ ਲੱਖ ਤੀਹ ਹਜ਼ਾਰ ਨੌ ਸੌ ਪੱਚੀ ਕਿਊਸਕ ਪਾਣੀ ਉੱਥੇ ਵਗ ਰਿਹਾ ਵਾ। ਜੋ ਕੱਲ੍ਹ ਦਾ ਪਾਣੀ ਛੱਡਿਆ ਜਾਂ ਅੱਗਿਓਂ ਜਾ ਕੇ ਜੋ ਹੋਰ ਚੋਆਂ ਦਾ, ਨਦੀਆਂ ਦਾ ਪਾਣੀ ਰਲਦਾ ਵਾ, ਅਤੇ ਦੋ ਲੱਖ ਤੀਹ ਹਜ਼ਾਰ ਕਿਊਸਕ ਪਾਣੀ, ਔਰ ਇਹ ਕੱਲ੍ਹ ਸ਼ਾਮ ਦੋ ਲੱਖ ਸੀ, ਕੱਲ੍ਹ ਸਵੇਰੇ ਸਤਾਈ ਤਰੀਕ ਨੂੰ ਇਹ ਪੌਣੇ ਦੋ ਲੱਖ ਦੇ ਕਰੀਬ ਸੀ। ਸੋ ਇਸ ਸਮੇਂ ਬਿਆਸ ਦਰਿਆ ਵਿੱਚ ਪਾਣੀ ਬਹੁਤ ਜ਼ਿਆਦਾ ਵਾ ਅਤੇ ਹਾਲਾਂਕਿ ਹਰੀਕੇ ਦੇ ਉੱਪਰ ਦੋ ਲੱਖ ਪਝੱਤਰ ਹਜ਼ਾਰ ਕਿਊਸਕ ਤੋਂ ਵੱਧ ਪਾਣੀ ਪਹੁੰਚ ਰਿਹਾ, ਕੱਲ੍ਹ ਵੀ ਇੰਨਾ ਹੀ ਸੀ, ਅਤੇ ਦੋ ਲੱਖ ਬਾਹਠ ਹਜ਼ਾਰ ਕਿਊਸਕ ਪਾਣੀ ਉੱਥੋਂ ਫਿਰੋਜ਼ਪੁਰ, ਤਰਨਤਾਰਨ, ਪਾਕਿਸਤਾਨ ਵਾਲੇ ਪਾਸੇ ਛੱਡਿਆ ਜਾ ਰਿਹਾ ਵਾ। ਜੇ ਅਸੀਂ ਭਾਖੜਾ ਦੀ ਗੱਲ ਕਰੀਏ ਤਾਂ ਭਾਖੜਾ ਦਾ ਲੈਵਲ ਸੋਲਾਂ ਸੌ ਇਕਹੱਤਰ ਪੁਆਇੰਟ ਨੱਬੇ ਹੈ, ਸੋਲਾਂ ਸੌ ਬਹੱਤਰ ਦੇ ਕਹਿ ਲਓ ਨੇੜੇ ਹੀ ਹੈ, ਅਤੇ ਇਹਦੇ ਵਿੱਚ ਪਾਣੀ ਤਰਵੰਜਾ ਹਜ਼ਾਰ ਕਿਊਸਕ ਤੋਂ ਵੱਧ ਆ ਰਿਹਾ ਅਤੇ ਪੰਤਾਲੀ ਹਜ਼ਾਰ ਅੱਠ ਸੌ ਬਿਆਸੀ ਕਿਊਸਕ ਪਾਣੀ ਛੱਡਿਆ ਜਾ ਰਿਹਾ। ਅਤੇ ਇਹ ਪਾਣੀ ਫਿਲੌਰ ਦੇ ਵਿੱਚ ਜਿਹੜਾ ਹੈ ਉਹ ਪਾਣੀ ਵਗ ਰਿਹਾ, ਉਹ ਛੱਬੀ ਹਜ਼ਾਰ ਛੇ ਸੌ ਇੱਕੀ ਕਿਊਸਕ ਹੈ, ਅਤੇ ਯੂਸਫਪੁਰ ਗਿੱਦੜਪਿੰਡੀ ਵਿਖੇ ਤਰੇਂਹਠ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਵਗ ਰਿਹਾ ਵਾ, ਜੋ ਕਿ ਕੱਲ੍ਹ ਸ਼ਾਮ ਸਮੇਂ ਇਹ ਪਝੱਤਰ ਹਜ਼ਾਰ ਦੇ ਨੇੜੇ ਸੀ। ਸੋ ਇਹ ਅੱਜ ਦੇ ਇਹ ਡੈਮਾਂ ਦੀ ਅਤੇ ਦਰਿਆਵਾਂ ਦੇ ਹਾਲਾਤ ਨੇ, ਜਿਹਦੇ ਵਿੱਚ ਬਿਆਸ ਦਰਿਆ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਅਤੇ ਹਰੀਕੇ ਤੋਂ ਅੱਗੇ ਪਾਣੀ ਕਾਫੀ ਜ਼ਿਆਦਾ ਛੱਡਿਆ ਜਾ ਰਿਹਾ ਵਾ।